ਸਤਾਈ ਫਰਵਰੀ ਨੂੰ congress ਦੇ ਲੀਡਰਾਂ ਦੇ ਵੱਲੋਂ ਲੁਧਿਆਣਾ ਦੇ ਨਗਰ ਨਿਗਮ ਦਫ਼ਤਰ ਮੂਹਰੇ ਹੱਲਾ ਬੋਲਿਆ ਗਿਆ ਸੀ। ਇੰਨਾ ਹੀ ਨਹੀਂ, Ravneet Singh ਬਿੱਟੂ ਅਤੇ ਸਾਬਕਾ ਮੰਤਰੀ ਆਸ਼ੂਤੋਸ਼ ਅਤੇ ਕਈ ਹੋਰਨਾਂ ਸਾਥੀਆਂ ਵੱਲੋਂ ਮਿਲ ਕੇ ਨਗਰ ਨਿਗਮ ਦੇ ਦਫ਼ਤਰ ਨੂੰ ਤਾਲਾ ਵੀ ਜੜਿਆ ਗਿਆ ਸੀ। ਇਸ ਦੇ ਨਾਲ ਹੀ ਡਿਊਟੀ ਉੱਤੇ ਤਾਇਨਾਤ ਗੇਟਮੈਨ ਨੂੰ ਵੀ ਉੱਚਾ ਨੀਵਾਂ ਬੋਲਿਆ ਗਿਆ ਸੀ, ਜਿਸ ਤੋਂ ਬਾਅਦ ਆਪਣੀ ਤੋਹੀਨ ਮੰਨਦੇ ਹੋਏ ਛੋਟੇ ਜਿਹੇ ਗੇਟਮੈਨ ਅਮਿਤ ਕੁਮਾਰ ਨੇ ਐਮਪੀ Ravneet Singh ਬਿੱਟੂ ਅਤੇ ਮੰਤਰੀ ਅਤੇ ਹੋਰਨਾਂ ਸਾਥੀਆਂ ਨੂੰ ਕਿਵੇਂ ਚੱਕਰਾਂ ਵਿੱਚ ਪਾਇਆ, ਉਹ ਤੁਸੀਂ ਹੁਣ ਅਮਿਤ ਕੁਮਾਰ ਦੇ ਮੂੰਹੋਂ ਸੁਣੋ।
ਆ ਕੀ ਨਾਮ ਹੈ ਜੀ ਤੁਹਾਡਾ?
ਅਮਿਤ ਹੈ ਜੀ ਮੇਰਾ ਨਾਮ।
ਅੱਛਾ, ਕਿੱਥੇ ਡਿਊਟੀ ਕਰਦੇ ਹੋ?
ਇੱਥੇ ਜ਼ੋਨ ਦਫ਼ਤਰ ਦੇ ਗੇਟ ਤੇ ਕਰਦਾ ਜੀ ਮੈਂ।
ਅੱਛਾ, ਬੀਤੇ ਦਿਨ ਜਦੋਂ congress ਦਾ ਧਰਨਾ ਆਇਆ ਲੱਗਿਆ ਸੀਗਾ, ਤੁਹਾਡੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਹੈ, ਤੇ ਕੀ ਮਾਮਲਾ ਸੀਗਾ?
ਜੀ ਸਰ ਜੀ, ਇਹ ਇੱਥੇ ਧਰਨਾ ਲਾਉਣਾ ਸੀ, congress ਪਾਰਟੀ ਦੇ ਲੀਡਰ ਸਾਹਿਬ ਆਏ ਸੀਗੇ ਤੇ ਇਹਨਾਂ ਨੇ ਗੇਟ ਬੰਦ ਸੀਗਾ, ਫਟਾਫਟ ਆਏ ਸਾਰੇ, ਘੱਟੋ ਘੱਟ ਸੱਠ ਸੱਤਰ ਜਿਹੜੇ ਸੌ ਡੇਢ ਸੌ ਸੀਗਾ ਜੱਥਾ ਸੀਗਾ।
ਹੂੰ ਹੂੰ ਹੂੰ
ਅਸੀਂ ਤਾਂ ਹੁਣ ਸਰ ਸਰਕਾਰੀ ਡਿਊਟੀ ਕਰਦੇ ਆ, ਆਪਣਾ ਡਰ ਵੀ ਹੁੰਦਾ ਹੈ ਵੀ ਕਿਸੇ ਦੇ ਚਲੋ।
ਹੂੰ ਹੂੰ
ਤੇ ਸਰ ਇਹ ਆਏ ਫਟਾਫਟ ਭੱਜ ਕੇ, ਗੇਟ ਖੋਲੋ, ਗੇਟ ਖੋਲੋ।
ਹੂੰ
ਫਿਰ ਸਰ ਮੈਂ ਫਿਰ ਸਾਈਡ ਤੇ ਹੋਣਾ ਸੀਗਾ ਹੁਣ। ਲ- ਖੋਲੋ ਖੋਲੋ ਖੋਲੋ, ਫਟਾਫਟ ਖੋਲੋ।
ਨਹੀਂ, ਕੋਈ ਡਰਾਇਆ ਧਮਕਾਇਆ ਵੀ? ਮਤਲਬ ਜ਼ਬਰਦਸਤੀ?
ਹਾਂਜੀ, ਜ਼ਬਰਦਸਤੀ ਖੋਲ੍ਹਿਆ ਸਰ ਇਹਨਾਂ ਨੇ ਗੇਟ ਆ ਕੇ।
ਮੈਂ ਤੁਹਾਨੂੰ ਕੋਈ ਗਾ- ਗਾਲਾਂ ਕੱਢੀਆਂ ਜਾਂ ਡਰਾਇਆ ਧਮਕਾਇਆ?
ਗਾਲਾਂ ਤਾਂ ਸਰ ਨਹੀਂ ਕੱਢੀਆਂ, ਕੋਈ ਅਪਸ਼ਬਦ ਵੀ ਨਹੀਂ ਬੋਲਿਆ, ਬਸ ਫੁੱਲ ਖੋਲੋ ਖੋਲੋ, ਤੁਸੀਂ ਸਾਨੂੰ ਦੇਖ ਕੇ ਗੇਟ ਕਿਉਂ ਬੰਦ ਕੀਤਾ, ਫਟਾਫਟ ਖੋਲੋ। ਅਸੀਂ ਖੋਲਤਾ ਸਰ।
ਕੋਈ ਧਮਕਾਇਆ ਕੁਛ?
ਧਮਕਾਇਆ ਨਹੀਂ ਸਰ।
ਅੱਛਾ, ਤੇ ਕੀ ਕੀ ਕਹਿਣਾ ਚਾਹੁੰਦੇ ਤੁਸੀਂ?
ਕੀ ਕਹਿਣਾ ਚਾਹੀਦਾ? ਬ- ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਵੀ ਅਸੀਂ ਵੀ ਸਰਕਾਰੀ ਮੁਲਾਜ਼ਮ ਹਾਂ, ਸਾਡੇ ਨਾਲ ਕਦੀ ਇੱਦਾਂ ਧੱਕਾ ਅਸੀਂ ਕਿਸੇ ਨਾਲ ਕਰ ਨਹੀਂ ਸਕਦੇ, ਸਾਡੇ ਨਾਲ ਹੋਣੇ ਹੋਵੇ ਨਾ। ਅਸੀਂ ਮੰਗ ਕਰਦੇ ਹਾਂ ਵੀ ਸਾਡੇ ਤੋਂ ਮਾਫੀ ਮੰਗੀ ਜਾਵੇ ਸਰ।
ਠੀਕ ਹੈ ਜੀ। ਮਤਲਬ ਜ਼ਬਰਦਸਤੀ ਕੀਤੀ ਨਾ ਤੁਹਾਡੇ ਨਾਲ?
ਹਾਂਜੀ ਸਰ, ਜ- ਆ ਗਏ ਸਾਰੇ ਹੁਣ ਸੱਠ ਸੱਤਰ ਜਣੇ, ਮੈਂ ਇਕੱਲਾ ਉੱਥੇ ਖੜਾ ਕੀ ਕਰ ਲੂੰਗਾ ਜੀ ਸਰ ਜੀ।
ਜ਼ਬਰਦਸਤੀ ਜ਼ਬਰਦਸਤੀ ਕੀ
ਵੀ ਗੇਟ ਖੋਲੋ, ਗੇਟ ਖੋਲੋ ਫਟਾਫਟ।
ਜ਼ਬਰਦਸਤੀ ਕੀਤੀ ਹੈ?
ਹਾਂਜੀ ਹਾਂਜੀ ਸਰ, ਅਸੀਂ ਤਾਂ ਬੰਦ ਕੀਤਾ ਸੀ, ਹੁਣ ਅੰਦਰੋਂ ਆਰਡਰ ਆ ਵੀ ਗੇਟ ਬੰਦ ਰੱਖੋ। ਘੱਟੋ ਘੱਟ ਪੰਜ ਛੇ ਸੌ ਬੰਦਾ ਆ ਰਿਹਾ, ਹੁਣ ਇੱਕ ਬੰਦਾ ਕੀ ਕਰ ਲੂੰਗਾ, ਦੱਸੋ ਮੇਰੇ।
ਅੱਛਾ, ਜਦੋਂ ਇਹ ਸਾਰੇ ਇਕੱਠੇ ਸੀ, ਤੁਸੀਂ ਆਪਣੇ ਅਧਿਕਾਰੀ ਨਾਲ ਕਿਸੇ ਨਾਲ ਜਾਂ ਆਪਣੇ ਕਿਸੇ ਬੰਦੇ ਨਾਲ ਗੱਲਬਾਤ ਨਹੀਂ ਕੀਤੀ?
ਸਰ ਜੀ ਕੀ ਕਰੀਏ ਹੁਣ, ਇੱਥੇ ਤੋਂ ਲੈ ਕੇ ਉੱਥੇ ਤੱਕ ਤਾਂ ਇੰਨਾ ਰਸ ਸੀਗਾ, ਕਿੱਥੇ ਜਾਈਏ ਅੰਦਰ?
ਤੁਹਾਡੇ ਕੋਈ ਸੱਟ ਪੇਟ ਤਾਂ ਨਹੀਂ ਲੱਗੀ ਤੁਹਾਡੇ ਕੋਈ?
ਨਹੀਂ ਨਹੀਂ ਸਰ, ਸੱਟ ਪਏ
ਹੁਣ ਤੁਸੀਂ ਮਾਮਲਾ ਦਰਜ ਕਰਵਾਤਾ ਜੀ?
ਸਰ ਜੀ, ਮਾਮਲਾ ਦਰਜ ਹੈ ਜੀ।
ਤੇ ਤੁਸੀਂ ਹੁਣ ਕਾਰਵਾਈ ਦੀ ਮੰਗ ਕਰਦੇ ਹੋ?
ਠੀਕ ਹੈ,
ਕਾਰਵਾਈ ਸਰ ਮਾਫੀ ਮੰਗਣੀ ਚਾਹੀਦੀ, ਸਰਕਾਰੀ ਮੁਲਾਜ਼ਮ ਦੇ ਨਾਲ ਧੱਕਾ ਨਹੀਂ ਨਾ ਕਰਨਾ ਚਾਹੀਦਾ।
ਮਾਫੀ ਮੰਗ।
ਅਸੀਂ ਵੀ ਡਿਊਟੀ ਤੇ ਔਨ ਡਿਊਟੀ ਆ। ਦੇਖੋ, ਕਦੀ ਵੀ ਅਸੀਂ ਕਿਸੇ ਨਾਲ ਗਲਤ ਬੋਲੇ ਨਹੀਂ ਨਾ, ਪਰ ਦੋ ਸਾਲ ਹੋ ਗਏ ਆ, ਰਿਸਪੈਕਟ ਨਾਲ ਬੋਲੀਦਾ ਆ, ਤੁਹਾਡੇ ਸਾਹਮਣੇ ਹੀ ਆ।
ਉਧਰ ਦੂਜੇ ਪਾਸੇ ਮਾਮਲਾ ਦਰਜ ਹੋਣ ਤੋਂ ਬਾਅਦ ਐਮਪੀ Ravneet Singh ਬਿੱਟੂ ਹੋਰਾਂ ਨੇ ਸ਼ਬਦਾਂ ਨੂੰ ਬਲੇਵਾ ਦਿੰਦੇ ਹੋਏ ਜੋ ਕਿਹਾ, ਉਹ ਵੀ ਸੁਣ ਲਓ।
ਜਿੰਨੀ ਤੁਹਾਨੂੰ ਵੀ ਖੁਸ਼ੀ ਲੱਗਦੀ ਆ, ਸਾਨੂੰ ਵੀ ਉਨਾ ਹੀ ਚਾਅ ਏ। ਇਹ ਜਿਹੜੀਆਂ ਐਫ ਆਈ ਆਰਾਂ ਦਰਜ ਹੁੰਦੀਆਂ ਨਾ ਲੋਕਾਂ ਦੇ ਖਾਤਰ, ਉਹ ਤਾਂ ਮੈਡਲ ਹੁੰਦੇ ਆ। ਜੇ ਲੋਕਾਂ ਦੇ ਖਾਤਰ ਤੁਸੀਂ ਕੋਈ ਆਵਾਜ਼ ਉਠਾਉਂਦੇ ਹੋ ਤੇ ਉਹਦੇ ਸਰਕਾਰਾਂ ਤਾਨਾਸ਼ਾਹੀ ਜੇ ਐਪਲੀ ਉਹ ਆਪ ਕਰਦੀਆਂ ਆ, ਕਿਹੜੀ ਧਾਰਾ ਲਾਈ ਆ, ਕੋਈ ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ, ਹੋਰ ਇਹੋ ਜਿਹੀ ਪਤਾ ਨਹੀਂ ਕਿਹੜੀ ਆਈ ਪੀ ਐਸ ਦੀ ਲਾਈਆਂ ਏ, ਆਈ ਪੀ ਸੀ ਦੀਆਂ। ਪਰ ਅੱਜ ਇਹ ਸਾਬਤ ਹੋ ਗਿਆ ਵੀ ਇਹ ਬਦਲਾਅ ਹੈ ਜਿਹੜਾ, ਉਹਦੇ ਬਾਰੇ ਤੁਹਾਨੂੰ ਵੀ ਗਿਆਨ ਹੋ ਗਿਆ, ਤੁਸੀਂ ਵੀ ਸਾਰੇ ਸੀ। ਤੇ ਜਿਹੜਾ ਲੋਕਾਂ ਦੀ ਹੱਕ ਦੀ ਗੱਲ ਕਰੂਗਾ, ਜਿਹੜਾ ਲੋਕਾਂ ਦੇ ਕੰਮ ਦੀ ਗੱਲ ਕਰੂਗਾ, ਉਹਦੇ ਖਿਲਾਫ ਇਸੇ ਤਰੀਕੇ ਨਾਲ ਐਫ ਆਈ ਆਰਾਂ ਦਰਜ ਹੋਣਗੀਆਂ। ਮੈਂ ਇੱਕ ਗੱਲ ਪਿਆਰ ਨਾਲ ਪਹਿਲਾਂ ਪੁੱਛਣਾ ਚਾਹੁੰਦਾ, ਇਹ ਬਦਲਾਅ ਦੀ ਸਰਕਾਰ ਨੂੰ ਸਾਰਾ ਪੰਜਾਬ, ਸਾਰਾ ਕਿਸਾਨ ਦੇਖ ਰਿਹਾ ਸੀ ਸਰਕਾਰ ਵੱਲ, ਅੱਖਾਂ ਲਾਈ ਬੈਠਾ ਸੀ, ਪਰ ਇਹਨਾਂ 'ਚ ਜਾਨ ਨਹੀਂ ਸੀ, ਲੱਤਾਂ ਕੰਬਦੀਆਂ ਸੀ ਇਹਨਾਂ ਦੀਆਂ। ਸਾਹਮਣੇ ਗੋਲੀ ਵੱਜ ਕੇ ਕਿਸਾਨ ਮਰਿਆ, ਮਜ਼ਦੂਰ, ਇਹਨਾਂ ਤੋਂ ਐਫ ਆਈ ਆਰ ਦਰਜ ਨਹੀਂ ਹੋਈ। ਅੱਜ ਵੀ ਜ਼ੀਰੋ ਐਫ ਆਈ ਆਰ ਦਰਜ ਹੋਈ ਹੈ, ਜ਼ੀਰੋ ਐਫ ਆਈ ਆਰ ਜਿਹਨੂੰ ਨਾਂ ਦਿੱਤਾ ਹੈ। ਉਹਨਾਂ ਦਾ ਮੁੰਡਾ ਜਿਨ੍ਹਾਂ ਦਾ ਮਾਰਿਆ ਗਿਆ, ਉਹਨਾਂ ਨੂੰ ਅੱਜ ਤੱਕ ਪਰਚਾ ਦਰਜ ਕਰਕੇ ਇਨਸਾਫ ਨਹੀਂ ਦੇ ਸਕੇ। ਪਰ ਜੇ ਅਸੀਂ ਗੱਲ ਕੀਤੀ ਲੋਕਾਂ ਦੀ, ਤੇ ਜਿਹੜਾ ਕਿ ਹਾਸੇ ਵਾਲੀ ਗੱਲ ਇੱਕ ਹੋਰ ਆ, ਇਹ ਕਾਰਪੋਰੇਸ਼ਨ ਵਾਲੇ ਕਮਿਸ਼ਨਰ ਸਾਹਿਬ ਤੇ ਇਹਨਾਂ ਦੇ ਅਫਸਰ ਅੰਦਰੋਂ ਦੋ ਤਾਲੇ ਲਾਈ ਬੈਠੇ ਸੀ। ਪਹਿਲਾਂ ਹੀ ਤੁਹਾਡੇ ਮੀਡੀਆ 'ਚ ਆਇਆ, ਐਡੇ ਐਡੇ ਮੋਟੇ ਤਾਲੇ ਅੰਦਰੋਂ ਲਾਈ ਬੈਠੇ ਸੀ, ਜਿੱਥੇ ਕਿ ਅਸੀਂ ਤਾਂ ਲੋਕਾਂ ਦੀਆਂ ਗੱਲਾਂ ਕਰਨ ਗਏ ਸੀ, ਅਸੀਂ ਤਾਂ ਲੋਕਾਂ ਦੇ ਕੰਮਾਂ ਖਾਤਰ ਗਏ ਸੀ ਬਈ। ਦੂਜੀ ਗੱਲ ਇੱਕ ਹੋਰ ਬੜਾ ਧਿਆਨ ਨਾਲ ਸਰਕਾਰ ਸੁਣ ਲੇ, ਇਹ ਤਾਂ ਇੱਕ ਕਾਰਪੋਰੇਸ਼ਨ ਦੇ ਗਏ ਨਾ, ਅਗਲੇ ਗੱਲ ਜਿੱਥੇ ਨੀਲੇ ਕਾਰਡ ਕੱਟੇ ਗਏ, ਸਮਾਰਟ ਕਾਰਡ ਗਏ, ਅਗਲਾ ਉੱਥੇ ਜਾ ਕੇ ਤਾਲਾ ਲਾਵਾਂਗੇ। ਉਦੋਂ ਬਾਅਦ ਜਿੱਥੇ ਬਿਜਲੀ ਦੇ ਮੀਟਰ ਨਹੀਂ ਲੱਗਦੇ, ਉਹਨਾਂ ਦੇ ਤਾਲਾ ਲਾਵਾਂਗੇ। ਗਲਾਡਾ 'ਚ ਜਿੱਥੇ ਠੱਗੀਆਂ ਹੁੰਦੀਆਂ, ਡਾਕੇ ਵੱਜਦੇ ਆ, ਉੱਥੇ ਜਾ ਕੇ ਤਾਲੇ ਲਾਵਾਂਗੇ। ਜਿੱਥੇ ਸਿਵਲ ਹਸਪਤਾਲ ਜੋ ਕਿਸੇ ਮਰੀਜ਼ ਦਾ ਇਲਾਜ ਨਹੀਂ ਹੁੰਦਾ, ਉਹਦੇ ਦਫ਼ਤਰ ਜਾ ਕੇ ਤਾਲੇ ਲਾਵਾਂਗੇ। ਜਿੱਥੇ ਅਫਸਰ ਬੈਠੇ ਆ, ਇਹ ਤਾਂ ਸ਼ੁਰੂਆਤ ਆ, ਕਿੱਥੇ ਕਿੱਥੇ ਰੋਕੋਗੇ? ਜਿੱਥੇ ਤੁਹਾਡੀ ਲੁੱਟ, ਬੀਡੀਓ ਜਿੱਥੇ ਲੁੱਟ ਮਚਾ ਰਹੇ ਆ, ਬੀਡੀਪੀਓ ਜਿੱਥੇ ਲੁੱਟ ਮਚਾ ਰਹੇ ਆ, ਉਹਨਾਂ ਦੇ ਤਾਲੇ ਲਾਵਾਂਗੇ। ਜਿੱਥੇ ਲਾਇਸੈਂਸ ਬਣਾਉਣ ਦੇ ਪੈਸੇ ਲਏ ਜਾਂਦੇ ਆ, ਉੱਥੇ ਤਾਲੇ ਲਾਵਾਂਗੇ। ਜਿੱਥੇ ਤੁਸੀਂ ਅੱਜ ਤੱਕ ਕੋਈ ਸ਼ਗਨ ਸਕੀਮ ਨਹੀਂ ਦਿੱਤੀ, ਅੱਜ ਤੱਕ ਤੁਸੀਂ ਬੁਢਾਪਾ ਪੈਨਸ਼ਨ ਪੱਚੀ ਸੌ ਨਹੀਂ ਦਿੱਤੀ, ਉਹ ਖੋਲ੍ਹਣੇ ਕਾਹਦੇ ਲਈ ਆ, ਉਹਦੇ ਲਾਵਾਂਗੇ। ਹਜ਼ਾਰ ਰੁਪਈਆ ਜਿਹੜੀਆਂ ਲੇਡੀਜ਼ ਨੂੰ ਸਾਰੀਆਂ ਨੂੰ ਨਾਲ ਲੈ ਕੇ ਉੱਥੇ ਤਾਲੇ ਲਾਵਾਂਗੇ। ਕਿਹੜਾ ਕਿਹੜਾ ਤਾਲਾ ਰੋਕ ਲਓਗੇ? ਕੀਤਾ ਹੀ ਕੁਛ ਨਹੀਂ। ਦੂਜਿਆਂ ਦੇ ਪੇਪਰ ਦੀ ਗੱਲ ਕਰਦੇ ਹੋ, ਆਪ ਦਾ ਤਾਂ ਸਲੇਟ ਖਾਲੀ ਪਈ ਆ, ਇੱਕ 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 ਕੋਈ ਆਨਸਰ ਹੀ ਨਹੀਂ ਲਿਖਿਆ ਹੋਇਆ, ਤੇ ਕਿਹਨੂੰ ਰੋਕ ਲਓਗੇ ਤੁਸੀਂ? ਹਰੇਕ ਤੇ ਤਾਲੇ ਜੜਾਂਗੇ। ਐਫ ਆਈ ਆਰ ਇਹ ਤਾਂ ਬਹੁਤ ਤੁਸੀਂ ਯਾਰ ਬਹੁਤ ਐਫ ਆਈ ਆਰ ਤਿੰਨ ਸਾਡੇ ਪੰਜਾਹ ਕੁ ਜਾਣੇ ਤੁਸੀਂ ਨਾਲ ਲਿਖੇ ਆ, ਇਹ ਤਾਂ ਹਜ਼ਾਰਾਂ ਜਾਣੇ ਜਾਣਗੇ ਨਾਲ, ਇਹ ਤਾਂ ਹਜ਼ਾਰਾਂ ਜਾਣੇ ਜਾਣਗੇ ਗ੍ਰਿਫਤਾਰੀਆਂ ਦੇਣ। ਕਿਹਨੂੰ ਕਿਹਨੂੰ ਕਿੱਥੇ ਕਿੱਥੇ ਕਿਹੜੀ ਕਿਹੜੀ ਜੇਲ੍ਹ 'ਚ ਰੋਕੋਗੇ ਤੁਸੀਂ? ਕਿਹੜੀਆਂ ਜੇਲ੍ਹਾਂ ਭਰੋਗੇ ਤੁਸੀਂ? ਉਦੋਂ ਬਾਅਦ ਲਾਅ ਐਂਡ ਆਰਡਰ ਤੇ ਲਾ ਲਓ, ਕਿੰਨੇ ਸ਼ੂਟ ਆਊਟ ਹੋ ਚੁੱਕੇ ਤੁਹਾਡੇ ਮੂਹਰੇ, ਤੁਸੀਂ ਕਵਰ ਕਰਦੇ ਹੋ ਰੋਜ਼।
ਰੋਜ਼ ਕਿੰਨੀਆਂ ਚੇਨੀਆਂ ਖੋਹੀਆਂ ਜਾਂਦੀਆਂ, ਕਿੰਨੇ ਡਾਕੇ ਵੱਜਦੇ ਆ, ਕਿੰਨੇ ਲੋਕ ਮਾਰੇ ਜਾਂਦੇ ਆ, ਥਾਣਿਆਂ ਨੂੰ ਤਾਲੇ ਲਾਵਾਂਗੇ। ਇਸ ਕਰਕੇ ਇੱਕ ਚੀਜ਼ ਤਾਂ ਦੱਸੋ, ਜਿਹੜਾ ਬੁੱਢਾ ਦਰਿਆ ਏ, ਸਾਢੇ ਛੇ ਸੌ ਕਰੋੜ ਰੁਪਈਆ ਜਿਹੜਾ ਅਸੀਂ ਲੈ ਕੇ ਆਏ ਸੀ ਉਹਨੂੰ ਖਾ ਗਏ, ਚੌਦਾਂ ਕਰੋੜ ਦੀਆਂ ਫੈਂਸਿੰਗਾਂ ਖਾ ਗਏ, ਉਹਦੇ ਤਾਲੇ ਲਾਵਾਂਗੇ। ਸਭ ਤੋਂ ਜ਼ਰੂਰੀ, ਮੈਨੂੰ ਸਰਕਾਰ ਜਵਾਬ ਦੇ ਦੇ ਤੇ ਉਰੇ ਦਾ ਐਡਮਿਨਿਸਟ੍ਰੇਸ਼ਨ ਜਵਾਬ ਦੇ ਦੇ, ਜਿਹੜੇ ਐਮਐਲਏ ਸਰਕਾਰ ਦੇ ਤਾਲੇ ਲਾਏ ਹੋਏ, ਤੁਸੀਂ ਦਿਖਾਏ ਸਭ ਨੇ, ਸਰਕਾਰ ਦੇ ਤਾਲੇ ਲਾਏ ਹੋਏ, ਉਹਨਾਂ ਨੂੰ ਕੀ ਕਹਿੰਦੇ ਆ ਜੀ? ਜਿਹੜਾ ਸੀਲਿੰਗ ਸੀਲਿੰਗ ਕੀਤੀ ਹੋਈ, ਇਹ ਐਮਐਲਏ ਉਹ ਤਾਲੇ ਸਰਕਾਰ ਦੇ ਤੋੜਦੇ ਰਹੇ ਆ।
ਸੀਲਿੰਗ।
ਤੇ ਸਰਕਾਰ ਇੰਨੀ ਨਿਕੰਮੀ, ਉਰੇ ਦੇ ਅਫਸਰ ਇੰਨੇ ਨਿਕੰਮੇ, ਇਹਨਾਂ ਤੇ ਜਾਨ ਨਹੀਂ। ਜਿਹੜੇ ਸੀਲ ਕੀਤੇ ਹੋਏ ਤਾਲੇ ਉਹ ਐਮਐਲਏ ਉਰੇ ਗੁੰਡੇ ਬਣ ਕੇ ਤੋੜਦੇ ਆ, ਗੁੰਡੇ ਬਣ ਕੇ। ਤੇ ਕਿਹੜਾ ਪਰਚਾ ਦਰਜ ਹੋਇਆ ਜੀ ਅੱਜ ਤੱਕ?
ਇਹੀ ਮਾਫੀਆ ਦੇ ਖਿਲਾਫ, ਇਹੀ ਮਾਫੀਆ।
ਕਿਹੜੀ ਕਾਰਵਾਈ ਹੋਈ? ਇਹ ਆ ਮਾਫੀਆ।
ਇਸ ਮੌਕੇ ਦਰਜ ਪਰਚੇ ਉੱਤੇ ਬੋਲਦੇ ਹੋਏ ਐਮਪੀ Ravneet Singh ਬਿੱਟੂ ਹੋਰਾਂ ਨੇ ਸਾਰਾ ਭਾਂਡਾ ਪੰਜਾਬ ਸਰਕਾਰ ਉੱਤੇ ਭੰਨ ਦਿੱਤਾ। ਉਹਨਾਂ ਨੇ ਕਿਹਾ ਕਿ ਜੇਕਰ ਅਸੀਂ ਲੋਕਾਂ ਦੇ ਹੱਕਾਂ ਦੀ ਗੱਲ ਕਰਦੇ ਹਾਂ ਤਾਂ ਸਾਡੇ ਉੱਤੇ ਪਰਚੇ ਕਰ ਦਿੱਤੇ ਜਾਂਦੇ ਨੇ, ਪਰ ਕਿਸਾਨ ਸ਼ੁਭਕਰਨ ਸਿੰਘ ਦੇ ਦੋਸ਼ੀਆਂ ਖਿਲਾਫ ਸਰਕਾਰ ਤੋਂ ਪਰਚਾ ਨਹੀਂ ਦਰਜ ਹੋਇਆ। ਇਸ ਦੇ ਨਾਲ ਹੀ ਐਮਪੀ Ravneet Singh ਬਿੱਟੂ ਹੋਰਾਂ ਨੇ ਕਿਹਾ ਕਿ ਤਾਲਿਆਂ ਦਾ ਦੌਰ ਜਾਰੀ ਰਹੇਗਾ।